ਲੋਕਾਂ ਨੂੰ ਹਲੇ ਤੱਕ ਨਹੀਂ ਪਤਾ ਕਿ ਐਮਐਲਏ ਕਿਹੜਾ ਹੈ। ਉਹਨੂੰ ਪੁੱਛਿਆ, ਤੁਹਾਡਾ ਐਮਐਲਏ ਕਿਹੜਾ? ਕਹਿੰਦਾ ਝਾੜੂ ਹੈ। ਕਿੱਧਰ ਗਏ, ਕਿੱਧਰ ਗਏ? ਬੀਬੀ ਜੀ, 1000 ਰੁਪਇਆ ਆ ਗਿਆ ਤੁਹਾਡੇ ਕੋਲੇ ਕਿ ਨਹੀਂ? ਉਹ ਸਵਨੇ ਕੋਲੇ ਪਿਆ ਘਰੇ ਉਹਦੇ, ਉਹ ਲਈ ਬੈਠਾ, ਚੀਫ ਮਿਨਿਸਟਰ ਨੇ ਭੇਜਿਆ ਉੱਥੇ, ਜਾ ਕੇ ਲਿਆਓ, ਰੱਖੀ ਬੈਠੇ ਐ। ਅੱਜ ਨਸ਼ਾ ਘਰ ਘਰ ਪਹੁੰਚਣ ਲੱਗ ਗਿਆ। ਕਿਉਂ ਪਹੁੰਚ ਰਿਹਾ? ਕਿਉਂਕਿ ਇਹਨਾਂ ਦੇ ਐਮਐਲਏ ਆਪ ਵਿਕਾਉਣ ਲੱਗ ਗਏ। 15-15 ਲੱਖ ਰੁਪਇਆ ਮਹੀਨੇ ਦੀ ਬੰਨ੍ਹ ਲਿਆ ਉਹਨਾਂ ਨੇ ਵੇਚਣ ਵਾਲੇ ਤੋਂ। ਅਫਸਰਾਂ ਨੂੰ ਕਿਹਾ, ਇਹ ਬੰਦੇ ਨੂੰ ਹੱਥ ਨਹੀਂ ਲਾਉਣਾ। ਗੁੰਡਾਗਰਦੀ ਦਾ ਰਾਜ ਹੈ। ਜਿਵੇਂ ਬੌਬੀ ਜੀ ਦੱਸ ਰਹੇ ਸੀ, ਮੈਂ ਅਬੋਹਰ ਗਿਆ, ਬਠਿੰਡੇ ਗਿਆ, ਬਾਘਾ ਪੁਰਾਣਾ ਗਿਆ, ਬਰਨਾਲੇ ਗਿਆ, ਵਪਾਰੀ ਮਿਲੇ ਕਿ ਸਾਨੂੰ ਰੋਜ਼ ਆਉਂਦੇ ਆ ਗੈਂਗਸਟਰਾਂ ਦੇ ਫੋਨ, ਫਿਰੌਤੀਆਂ ਮੰਗੀ ਜਾਂਦੇ ਆ। ਕੋਈ 10 ਲੱਖ ਲੈ ਗਿਆ, ਕੋਈ 15 ਲੱਖ ਲੈ ਗਿਆ, ਕੋਈ 20 ਲੱਖ ਲੈ ਗਿਆ। ਕੋਈ ਪੁੱਛਣ ਵਾਲਾ ਨਹੀਂ, ਪੁਲਿਸ ਵਾਲਾ ਕੋਈ ਸੁਣਨ ਵਾਲਾ ਨਹੀਂ। ਇੱਕ ਬੰਦਾ, ਇੱਕ ਵਪਾਰੀ ਗਿਆ ਐਸਐਸਪੀ ਕੋਲੇ ਤੇ ਐਸਐਸਪੀ ਫਰੀਦਕੋਟ ਨੇ ਉਹਨੂੰ ਸਲਾਹ ਦੱਸਾਂ ਕੀ ਦਿੱਤੀ? ਜਾਂ ਲੈ ਦੇ ਕੇ ਮੁਕਾ ਦੇ। ਆਹ ਪੁਲਿਸ ਵਾਲੇ ਕਹਿੰਦੇ ਆ, ਕਿਉਂਕਿ ਮੁੱਖ ਮੰਤਰੀ ਤਾਂ ਹੈ ਹੀ ਨਹੀਂ। ਪੰਜਾਬ ਦੀ ਗੱਡੀ ਬਗੈਰ ਡਰਾਈਵਰ ਤੋਂ ਚੱਲੀ ਜਾਂਦੀ ਹੈ।